ਅੱਜ ਫੇਰ ਕਿਸਾਨ ਨੂੰ ਦੂਹਰੀ ਮਾਰ ਪਈ ਹੈ। ਇੱਕ ਤਾਂ ਕੁਦਰਤ ਦੀ ਮਾਰ ਤੇ ਦੂਜੀ ਸਰਕਾਰਾਂ ਦੀ ਮਾਰ। ਇੱਕ ਪਾਸੇ ਗੜੇਮਾਰੀ ਹੋ ਰਹੀ ਸੀ ਤੇ ਦੂਸਰੇ ਪਾਸੇ ਅਸੀਂ ਬਜਟ ਤੇ ਆਸਾਂ ਲਾ ਕੇ ਬੈਠੇ ਸੀ, ਪਰ ਫਿਰ ਸਾਡੀਆਂ ਆਸਾਂ ਤੇ ਪਾਣੀ ਫਿਰ ਗਿਆ। ਸਾਨੂੰ ਉਮੀਦ ਸੀ ਵੀ ਜਿਹੜੀ ਸਵਾਮੀਨਾਥਨ ਜੀ ਦੀ ਰਿਪੋਰਟ ਹੈ C two plus fifty, ਉਸ ਬਾਰੇ ਇਸ ਬਜਟ ਦੇ ਵਿੱਚ ਪੇਸ਼ਕਸ਼ ਲਿਆਂਦੀ ਜਾਊਗੀ ਤੇ ਉਹਨੂੰ ਲਾਗੂ ਕੀਤਾ ਜਾਊਗਾ। ਦੂਸਰੇ ਪਾਸੇ ਕਿਸਾਨਾਂ ਤੇ ਜਿਹੜਾ ਕਰਜ਼ਾ ਸੀ, ਉਹਦੇ ਤੇ ਉਮੀਦ ਸੀ ਵੀ ਕਰਜ਼ੇ ਤੇ ਲੀਕ ਮਾਰੀ ਜਾਊ ਕਿਸਾਨ ਤੇ ਮਜ਼ਦੂਰਾਂ ਦੇ ਤੇ। ਇੱਕ ਉਮੀਦ ਇਹ ਸੀ ਵੀ ਜਿਹੜਾ ਖੇਤੀ ਦੀ ਇਨਪੁਟ ਕਾਸਟ ਹੈ, ਉਹਨੂੰ ਘਟਾਉਣ ਲਈ ਜੀਐਸਟੀ ਮਾਫ ਕੀਤੀ ਜਾਊ ਪੈਸਟੀਸਾਈਡ ਤੇ ਹੋਰ ਜਿਹੜੀਆਂ ਜਿਵੇਂ ਇੰਪਲੀਮੈਂਟਸ ਹੈ ਖੇਤੀਬਾੜੀ ਵਾਲੇ ਉਹਨਾਂ ਤੇ, ਪਰ ਇਹੋ ਜਿਹਾ ਕੁਝ ਵੀ ਨਹੀਂ ਹੋਇਆ। ਬੜੀ ਨਿਰਾਸ਼ਾ ਲੱਗੀ ਹੈ ਕਿਸਾਨ ਨੂੰ ਦੁਬਾਰਾ ਇਸ ਬਜਟ ਤੋਂ। ਸੋ ਹੁਣ ਤਾਂ ਮੈਨੂੰ ਲੱਗਦਾ ਕੋਈ ਉਮੀਦ ਵੀ ਨਹੀਂ ਰੱਖ ਸਕਦਾ ਕਿਸਾਨ, ਕਿਉਂਕਿ ਜੇ ਸਰਕਾਰਾਂ ਹੁਣ ਅਗਲੀ ਵਾਰ ਅਗਲਾ ਬਜਟ ਆਊਗਾ, ਉਹ ਕੌਣ ਸਰਕਾਰ ਲੈ ਕੇ ਆਉਂਦੀ ਹੈ, ਕਿਹੋ ਜਿਹਾ ਆਉਂਦਾ, ਫਿਰ ਕਿਸਾਨ ਨੂੰ ਸਰਕਾਰਾਂ ਵੱਲ ਫਿਰ ਦੇਖਣ ਦੇ ਸਾਲ ਇੱਕ ਹੋਰ ਵੇਟ ਕਰਨੀ ਪੈਣੀ ਹੈ। ਅੱਜ ਫੇਰ ਕਿਸਾਨ ਨੂੰ ਦੂਹਰੀ ਮਾਰ ਪਈ ਹੈ। ਇੱਕ ਤਾਂ ਕੁਦਰਤ ਦੀ ਮਾਰ ਤੇ ਦੂਜੀ ਸਰਕਾਰਾਂ ਦੀ ਮਾਰ। ਇੱਕ ਪਾਸੇ ਗੜੇਮਾਰੀ ਹੋ ਰਹੀ ਸੀ ਤੇ ਦੂਸਰੇ ਪਾਸੇ ਅਸੀਂ ਬਜਟ ਤੇ ਆਸਾਂ ਲਾ ਕੇ ਬੈਠੇ ਸੀ, ਪਰ ਫਿਰ ਸਾਡੀਆਂ ਆਸਾਂ ਤੇ ਪਾਣੀ ਫਿਰ ਗਿਆ। ਸਾਨੂੰ ਉਮੀਦ ਸੀ ਵੀ ਜਿਹੜੀ ਸਵਾਮੀਨਾਥਨ ਜੀ ਦੀ ਰਿਪੋਰਟ ਹੈ C two plus fifty, ਉਸ ਬਾਰੇ ਇਸ ਬਜਟ ਦੇ ਵਿੱਚ ਪੇਸ਼ਕਸ਼ ਲਿਆਂਦੀ ਜਾਊਗੀ ਤੇ ਉਹਨੂੰ ਲਾਗੂ ਕੀਤਾ ਜਾਊਗਾ। ਦੂਸਰੇ ਪਾਸੇ ਕਿਸਾਨਾਂ ਤੇ ਜਿਹੜਾ ਕਰਜ਼ਾ ਸੀ, ਉਹਦੇ ਤੇ ਉਮੀਦ ਸੀ ਵੀ ਕਰਜ਼ੇ ਤੇ ਲੀਕ ਮਾਰੀ ਜਾਊ ਕਿਸਾਨ ਤੇ ਮਜ਼ਦੂਰਾਂ ਦੇ ਤੇ। ਇੱਕ ਉਮੀਦ ਇਹ ਸੀ ਵੀ ਜਿਹੜਾ ਖੇਤੀ ਦੀ ਇਨਪੁਟ ਕਾਸਟ ਹੈ, ਉਹਨੂੰ ਘਟਾਉਣ ਲਈ ਜੀਐਸਟੀ ਮਾਫ ਕੀਤੀ ਜਾਊ ਪੈਸਟੀਸਾਈਡ ਤੇ ਹੋਰ ਜਿਹੜੀਆਂ ਜਿਵੇਂ ਇੰਪਲੀਮੈਂਟਸ ਹੈ ਖੇਤੀਬਾੜੀ ਵਾਲੇ ਉਹਨਾਂ ਤੇ, ਪਰ ਇਹੋ ਜਿਹਾ ਕੁਝ ਵੀ ਨਹੀਂ ਹੋਇਆ। ਬੜੀ ਨਿਰਾਸ਼ਾ ਲੱਗੀ ਹੈ ਕਿਸਾਨ ਨੂੰ ਦੁਬਾਰਾ ਇਸ ਬਜਟ ਤੋਂ। ਸੋ ਹੁਣ ਤਾਂ ਮੈਨੂੰ ਲੱਗਦਾ ਕੋਈ ਉਮੀਦ ਵੀ ਨਹੀਂ ਰੱਖ ਸਕਦਾ ਕਿਸਾਨ, ਕਿਉਂਕਿ ਜੇ ਸਰਕਾਰਾਂ ਹੁਣ ਅਗਲੀ ਵਾਰ ਅਗਲਾ ਬਜਟ ਆਊਗਾ, ਉਹ ਕੌਣ ਸਰਕਾਰ ਲੈ ਕੇ ਆਉਂਦੀ ਹੈ, ਕਿਹੋ ਜਿਹਾ ਆਉਂਦਾ, ਫਿਰ ਕਿਸਾਨ ਨੂੰ ਸਰਕਾਰਾਂ ਵੱਲ ਫਿਰ ਦੇਖਣ ਦੇ ਸਾਲ ਇੱਕ ਹੋਰ ਵੇਟ ਕਰਨੀ ਪੈਣੀ ਹੈ।